ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਦਿਖਾ ਰਹੇ ਹਾਂ ਇੱਕ ਨੀਲੀ ਰਾਵੀ ਦੀ ਝੋਟੀ, ਜਿਹੜੀ ਪਹਿਲੇ ਸੂਏ ਬੱਚੇ ਨੂੰ ਜਨਮ ਦਿੱਤਾ ਹੋਇਆ। ਤੇ ਆਪਾਂ ਗੱਲ ਕਰਾਂਗੇ ਜੇਰ ਤੇ। ਇਸ ਝੋਟੀ ਦੀ ਬਾਈ ਜੇਰ ਰੁਕ ਗਈ ਸੀ ਤੇ ਬਾਈ ਤੇ ਬਾਈ ਦਾ ਪਰਿਵਾਰ ਵੀ ਵਹਿਮ ਕਰਦੇ ਸੀ ਇਸ ਚੀਜ਼ ਦਾ ਵੀ ਜੇਰ ਕੱਢੀਏ ਆਪਾਂ, ਪਰ ਆਪਾਂ ਨੇ ਬਾਈ ਨੂੰ ਸਲਾਹ ਦਿੱਤੀ ਤੇ ਬਾਈ ਨੇ ਆਪਣੀ ਗੱਲ ਮੰਨੀ ਵੀ, ਆਪਣੇ ਤੇ ਵਿਸ਼ਵਾਸ ਕੀਤਾ। ਤੇ ਉਦੋਂ ਬਾਅਦ ਜੀ ਜੇਰ ਝੋਟੀ ਦੀ ਸੱਤਵੇਂ ਦਿਨ ਆਪਣੇ ਆਪ, ਕੁਛ ਪੰਜਵੇਂ ਦਿਨ, ਕੁਛ ਛੇਵੇਂ ਦਿਨ, ਕੁਛ ਸੱਤਵੇਂ ਦਿਨ ਬਿਲਕੁਲ ਸਾਫ਼ ਹੋ ਗਈ। ਤਿੰਨ ਦਿਨਾਂ ਦੇ ਵਿੱਚ ਵਿੱਚ ਜੋ ਜੇਰ ਸੀ ਸਾਰੀ ਦੀ ਸਾਰੀ ਪੈ ਗਈ। ਹੱਥ ਨਾਲ ਆਪਾਂ ਜੇਰ ਜਮਾਂ ਨਹੀਂ ਕੱਢੀ ਹੈਗੀ। ਤੇ ਲੋੜ ਅਨੁਸਾਰ ਆਪਾਂ ਨੇ ਇਹਦੇ L A antibiotic, oxy L A ਨਾਮ ਦਾ ਐਂਟੀਬਾਇਓਟਿਕ ਲਾ ਕੇ ਛੱਡਤਾ ਸੀ ਇਹਦੀ ਬੋਡੀ weight ਮੁਤਾਬਕ, ਤੇ ਝੋਟੀ ਨੂੰ ਕੋਈ ਫਰਕ ਵੀ ਨਹੀਂ ਪਿਆ ਇੱਕ ਪਰਸੈਂਟ ਵੀ। ਤੇ ਆਓ ਆਪਾਂ ਬਾਈ ਨਾਲ ਗੱਲ ਕਰੀਏ। ਹਾਂਜੀ ਬਾਈ ਕਾਲੇ, ਕੋਈ ਦਿੱਕਤ ਬਾਈ ਝੋਟੀ ਨੂੰ?
ਨਾ ਬਾਈ, ਕੋਈ ਦਿੱਕਤ ਨਹੀਂ ਆਈ।
ਕੋਈ ਜੇ ਰਹਿਣ ਤੋਂ ਬਾਅਦ ਕੋਈ ਸਮੱਸਿਆ ਲੱਗਦੀ ਹੋਵੇ? ਤੇ ਦੁੱਧ ਵਧੀਆ ਚੱਲ ਰਹੀ ਹੈ ਬਾਈ?
ਦੁੱਧ ਸਾਢੇ ਨੌ ਲੀਟਰ ਕਰਦੀ।
ਸਾਡੇ ਤੇ ਸੂਈ ਵੀਹ ਕੁ ਦਿਨਾਂ ਦੀ ਹੈ ਜੀ। ਆਪਾਂ ਨੇ ਇਹਦੀ ਦਵਾਈ ਧਰਨੀ ਵੀ ਸ਼ੁਰੂ ਕਰਤੀ, ਕਿਉਂਕਿ ਵੀਹ ਦਿਨਾਂ ਬਾਅਦ ਆਪਾਂ ਦਵਾਈ ਧਰ ਸਕਦੇ ਹਾਂ। ਤੇ ਡਾਇਮੰਡ ਦੀ ਕੱਟੀ ਹੈ ਬਾਈ ਨੀਚੇ, ਤੇ ਕੋਈ ਦਿੱਕਤ ਨਹੀਂ ਆਈ ਹੈਗੀ। ਤੇ ਬਾਈ ਜਿਵੇਂ ਕਹਿ ਦਿੰਦੇ ਨੇ ਵੀ ਜੇਰ ਸਮੱਸਿਆ ਹੈ, ਜੇਰ ਫਸਣ ਤੋਂ ਬਾਅਦ ਜੇਰ ਕਢਾ ਦੇਣੀ ਚਾਹੀਦੀ ਹੈ, ਪਸ਼ੂ ਮਰ ਜੂਗਾ, ਇਹੋ ਜਿਹੀ ਕੋਈ ਦਿੱਕਤ ਹੋ ਸਕਦੀ ਹੈ? ਲੱਗਿਆ ਤੁਹਾਨੂੰ ਵੀ ਕੋਈ ਇਹੋ ਜਿਹੀ ਦਿੱਕਤ ਆ ਸਕਦੀ ਸੀ?
ਨਾ ਬਾਈ, ਕੋਈ।
ਇਹ ਪੁਰਾਣੀਆਂ ਗੱਲਾਂ ਗਲਤ ਮਤਲਬ ਫੈਲਾਈਆਂ ਹੋਈਆਂ ਗੱਲਾਂ ਨੇ। ਜਿਹੜੀ ਰੋਜ਼ ਦੀ ਨਿਊ ਰਿਸਰਚ ਹੈ ਦੇਖੋ, ਉਹ ਇਹਦੇ ਹੁਣ ਉਲਟ ਹੈ ਵੀ ਜੇਰ ਨਾ ਕਢਾਓ। ਸਹੀ ਹੈ ਨਾ ਬਾਈ?
ਹਾਂ, ਸਹੀ ਹੈ।
ਤੇ ਮੱਝ ਨੂੰ ਕੋਈ ਵੀ ਦਿੱਕਤ ਨਹੀਂ ਆਈ ਹੈਗੀ?
ਕੋਈ ਕਾਸ਼ ਤਰ੍ਹਾਂ ਦੀ।
ਹਾਂ, ਤੇ ਅੱਗੇ ਵਾਸਤੇ ਵੀ ਬਾਈ ਕੀ ਮੈਸੇਜ ਦੇਣਾ ਚਾਹੋਗੇ?
ਆਪਾਂ ਤਾਂ ਅੱਗਾ ਵਾਸਤੇ ਕਹਿ ਰਹੇ ਹਾਂ ਵੀ ਸਾਰਿਆਂ ਨੂੰ ਬਈ ਕੋਈ ਜੇਰ ਜੂਰ ਕੀ ਕੋਈ ਨਾ ਵਹਿਮ ਨਾ ਮੰਨੋ।
ਹਾਂ, ਜੇਰ ਦਾ ਕੋਈ ਵਹਿਮ ਨਾ ਮੰਨੋ। ਠੀਕ ਹੈ ਜੀ। ਦੇਖੋ ਬਾਈ ਕਾਲਾ ਬਾਈ ਦਾ, ਬਾਈ ਮੋਬਾਈਲ ਨੰਬਰ ਬੋਲ ਦੇ ਕਾਲੇ।
ਚੁਰਾਨਵੇਂ ਇੱਕ ਸੌ ਇਕਹੱਤਰ ਸਤਾਹਠ ਇੱਕ ਸੌ ਇਕੱਤੀ।
ਹਾਂ ਆ ਬਾਈ ਦਾ ਮੋਬਾਈਲ ਨੰਬਰ ਹੈ ਜੀ। ਬਾਈ ਪਿੰਡ ਕੁਲਦਰੀਆਂ ਤੋਂ, ਕਾਲਾ ਸਿੰਘ ਨਾਮ ਹੈ, ਡਿਸਟ੍ਰਿਕਟ ਮਾਨਸਾ। ਤੇ ਬਾਈ ਨਾਲ ਤੁਸੀਂ ਗੱਲ ਕਰਕੇ, ਕੰਟੈਕਟ ਕਰਕੇ ਤੁਸੀਂ ਗੱਲ ਵੀ ਕਰ ਸਕਦੇ ਹੋ, ਬਾਈ ਨੂੰ ਫੋਨ ਕਰ ਸਕਦੇ ਹੋ ਕਿਸੇ ਗੱਲ ਟਾਈਮ ਵੀ। ਤੇ ਜੀ ਮੇਰਾ ਮੋਬਾਈਲ ਨੰਬਰ ਹੈ ਅਠਾਨਵੇਂ ਜ਼ੀਰੋ ਅਠੱਤੀ ਜ਼ੀਰੋ ਚੌਦਾਂ ਪੰਜਾਹ। ਜੇਰ ਤੋਂ ਆਪਾਂ ਨੇ ਕਦੇ ਵੀ ਘਬਰਾਉਣਾ ਨਹੀਂ ਹੈਗਾ ਜੀ, ਜੇਰ ਕੋਈ ਸਮੱਸਿਆ ਨਹੀਂ ਹੈਗੀ। ਤੇ ਧੰਨਵਾਦ ਜੀ ਸਾਰਿਆਂ ਦਾ।